ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਗਗਨਦੀਪ ਸੇਖੋਂ, Sekhon smart classes ਦੇ ਅਫੀਸ਼ੀਅਲ YouTube channel ਉੱਪਰ ਅਤੇ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। I hope ਦੋਸਤੋ ਤੁਸੀਂ ਵਧੀਆ ਹੋਵੋਗੇ, ਪੇਪਰ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿਉਂਕਿ ਮੇਰੇ ਕਾਫੀ ਭੈਣ ਭਰਾ ਹਨ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦਾ YouTube channel subscribe ਕੀਤਾ ਸੀ, ਕਿਉਂਕਿ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਸੀ, ਇਸ ਕਰਕੇ ਕੀ ਆ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। ਬਟ ਦੋਸਤੋ, ਮੈਂ ਉਹਨਾਂ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜੋ ਮੇਰੇ ਤੇ ਵਿਸ਼ਵਾਸ ਕਰਕੇ ਤੁਸੀਂ ਚੈਨਲ ਦੇ ਮੈਂਬਰ ਬਣੇ ਹੋ, ਚੈਨਲ ਦੇ ਨਾਲ ਜੁੜੇ ਹੋ, ਤਾਂ ਉਹਨਾਂ ਜੋ ਮੈਂ ਤੁਸੀਂ ਲੈ ਕੇ ਆਏ ਉਹਨਾਂ ਦੇ ਖਰਾ ਉਤਰਾਂ, ਇਸ ਕਰਕੇ ਕੀ ਆ ਮੈਂ ਵੀਡੀਓ ਬਣਾਈ ਹੈ। ਕਿਉਂਕਿ ਦੋਸਤੋ ਤੁਹਾਨੂੰ ਮੈਂ ਦੱਸ ਦਵਾਂ ਕਿ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਜੋ ਮੈਂ YouTube channel ਬਣਾਇਆ ਸੀ, ਉਹ ਕਿਸੇ ਕਾਰਨ ਕਰਕੇ ਮੈਂ ਵੀਡੀਓ ਉੱਥੇ ਨਹੀਂ ਪ੍ਰੋਵਾਈਡ ਕਰ ਪਾ ਰਿਹਾ, ਤੇ ਇਸ ਕਰਕੇ ਮੈਂ Sekhon smart classes ਜੋ YouTube channel new ਬਣਾਇਆ ਹੋਇਆ ਤੇ ਕਾਫੀ ਭੈਣ ਭਰਾਵਾਂ ਨੇ ਮੇਰੇ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਇਹ ਜੋ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਨਾਲ ਜੁੜੇ ਹੋਏ ਸਨ। ਬਟ ਦੋਸਤੋ, ਕਾਫੀ ਮੇਰੇ ਭੈਣ ਭਰਾ ਇਸ ਤਰ੍ਹਾਂ ਹਨ ਕਿ ਜਿਨ੍ਹਾਂ ਨੂੰ ਵੀਡੀਓ ਨਹੀਂ ਮਿਲ ਰਹੀ, ਇਸ ਕਰਕੇ ਕੀ ਉਹ ਚੈਨਲ ਨੂੰ ਛੱਡ ਕੇ ਜਾ ਰਹੇ ਹਨ। ਤਾਂ ਦੋਸਤੋ, ਇਹ ਕੀ ਆ ਤੁਹਾਡੀ ਜੋ ਤੁਸੀਂ ਆਪਦੀ ਸਟ੍ਰੈਟਜੀ ਬਣਾ ਕੇ ਚੱਲ ਰਹੇ ਹੋ ਕਿ ਕੰਟੈਂਟ ਬਹੁਤ ਵਧੀਆ ਮਿਲਦਾ ਹੈ। ਕੰਟੈਂਟ ਤਾਂ ਓਬਵੀਅਸ ਹੈ ਵਧੀਆ ਮਿਲਦਾ ਹੈ, ਕਿਉਂਕਿ ਪੀ ਬਾਈ ਕਿਊ ਮੈਂ ਕਰਵਾ ਰਿਹਾ ਹਾਂ, ਕੋਈ ਮੈਂ ਫਾਲਤੂ ਕੁਐਸਚਨ ਨਹੀਂ ਕਰਵਾ ਰਿਹਾ। ਭਾਵੇਂ ਤਾਂ ਦੋਸਤੋ ਤੁਹਾਡਾ P T plus B clerk ਹੋਵੇ, ਭਾਵੇਂ ਹੋਵੇ labour inspector, ਭਾਵੇਂ ਸੀਨੀਅਰ ਅਸਿਸਟੈਂਟ, ਐਕਸਾਈਜ਼ ਇੰਸਪੈਕਟਰ ਜਾਂ ਆਉਣ ਵਾਲੇ ਸਾਰੇ ਪੇਪਰ ਕੋਈ ਮਰਜ਼ੀ ਹੋਵੇ, ਉਹਨਾਂ ਲਈ ਕੀ ਹੈ G K, G S, political science, Punjab G K must ਹੈ ਦੋਸਤੋ। ਜੇਕਰ ਇਹਨਾਂ ਵਿੱਚੋਂ ਸਾਡੇ ਨੰਬਰ ਪੂਰੇ ਪੂਰੇ ਆ ਗਏ ਤਾਂ ਗਵਰਨਮੈਂਟ ਜੋਬ ਲੈਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਇਸ ਕਰਕੇ ਕੀ ਹੈ ਮੈਂ ਤੁਹਾਨੂੰ ਬਹੁਤ ਵਧੀਆ ਕੰਟੈਂਟ ਪ੍ਰੋਵਾਈਡ ਕਰਦਾ ਆ ਰਿਹਾ ਹਾਂ ਕਾਫੀ ਟਾਈਮ ਤੋਂ। ਦੋਸਤੋ, ਪਹਿਲਾਂ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦਾ YouTube channel ਬਣਾਇਆ, ਉੱਥੇ ਮੈਂ ਸੇਵਾ ਕਰ ਰਿਹਾ ਸੀ, ਬਟ ਕਿਸੇ ਕਾਰਨ ਕਰਕੇ ਉੱਥੇ ਮੈਂ ਵੀਡੀਓ ਹੁਣ ਨਹੀਂ ਦੇ ਰਿਹਾ। ਇਸ ਕਰਕੇ ਕੀ ਹੈ Sekhon smart classes ਨਵਾਂ YouTube channel ਬਣਾਇਆ ਸੀ। ਤਾਂ ਦੋਸਤੋ, ਇਸ ਚੈਨਲ ਦਾ ਜੋ ਲਿੰਕ ਹੈ ਨਿਊ ਚੈਨਲ ਦਾ, ਉਹ ਮੇਰੇ ਡਿਸਕ੍ਰਿਪਸ਼ਨ ਬਾਕਸ ਦੇ ਦਿੱਤਾ ਗਿਆ ਹੈ, ਤਾਂ ਤੁਸੀਂ ਉਸ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਉਸ ਚੈਨਲ ਦੇ ਮੈਂਬਰ ਬਣ ਜਿਓ, ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਤਿਆਰੀ ਬਹੁਤ ਜ਼ਿਆਦਾ ਕਰ ਰਹੇ ਹੋ, ਬਸ ਕੰਟੈਂਟ ਵਧੀਆ ਮਿਲੇ ਜੋ ਪੇਪਰ ਵਿੱਚ ਆਉਣ ਵਾਲਾ ਹੈ, ਤਾਂ ਉਹੀ ਕੀ ਆ ਹਰੇਕ ਪੰਜਾਬ ਦਾ ਕੈਂਡੀਡੇਟ ਇਹੀ ਚਾਹੁੰਦਾ ਹੈ। ਬਟ ਦੋਸਤੋ, ਰੌਲਾ ਇਹ ਹੈ ਕਿ ਅਸੀਂ ਤਿਆਰੀ ਕਰਦੇ ਹਾਂ, ਸਾਨੂੰ ਕੰਟੈਂਟ ਵਧੀਆ ਨਹੀਂ ਮਿਲਦਾ ਤੇ ਕਿਸੇ ਕਾਰਨ ਕਰਕੇ ਅਸੀਂ ਪੇਪਰ ਦੇ ਵਿੱਚੋਂ ਰਹਿ ਜਾਂਦੇ ਹਾਂ ਥੋੜੇ ਜਿਹੇ ਮਾਰਕਸ ਤੇ। ਇਹ ਨਾ ਹੋਵੇ ਤਾਂ ਇਸ ਕਰਕੇ ਕੀ ਆ ਦੋਸਤੋ, ਮੈਂ ਓਨਲੀ ਜੀਕੇ ਹੀ ਕਰਵਾ ਰਿਹਾ ਹਾਂ, ਕੋਈ ਵੀ ਮੈਥ, ਰੀਜਨਿੰਗ, ਕੰਪਿਊਟਰ ਇਹੋ ਜਿਹਾ ਸਬਜੈਕਟ ਨਹੀਂ ਕਰਵਾ ਰਿਹਾ, ਤਾਂ ਜੋ ਕੀ ਹੈ ਜੋ ਫੋਕਸ ਇੱਕ ਥਾਂ ਤੇ ਕੀਤਾ ਜਾਵੇ, ਸਾਰੀਆਂ ਥਾਵਾਂ ਤੇ ਜਦੋਂ ਆਪਾਂ ਨਿਗਾਹ ਵੰਡਦੇ ਹਾਂ ਤਾਂ ਉੱਥੇ ਜਾ ਕੇ ਆਪਾਂ ਗਲਤ ਹੋ ਜਾਂਦੇ ਹਾਂ, ਕਿਉਂਕਿ ਦਿਮਾਗ ਉੱਤੇ ਪ੍ਰੈਸ਼ਰ ਆ ਜਾਂਦਾ ਹੈ ਕਿ ਆਪਾਂ ਇਹ ਕਿਵੇਂ ਕਰਾਂਗੇ। ਬਟ ਦੋਸਤੋ, ਮੈਂ ਜ਼ਿਆਦਾ ਵੀਡੀਓ ਲੰਮੀ ਨਹੀਂ ਕਰਾਂਗਾ। ਤੁਸੀਂ ਜੋ ਮੇਰੇ ਭੈਣ ਭਰਾ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਨਾਲ ਜੁੜੇ ਹੋਏ ਹੋ, ਤੁਸੀਂ ਤੁਹਾਡਾ ਵਿਸ਼ਵਾਸ ਰੱਖਣ ਦੇ ਲਈ ਤੁਹਾਡੇ ਲਈ ਮੈਂ ਇਹ ਵੀਡੀਓ ਬਣਾਈ ਹੈ, ਕਿਉਂਕਿ ਬਾਈ ਦਸੰਬਰ ਨੂੰ ਕੀ ਆ, ਪੇਪਰ ਨੀਅਰ ਆ ਰਿਹਾ ਹੈ ਤੇ ਇਸ ਕਰਕੇ ਕੀ ਹੈ, ਤਿਆਰੀ ਤਾਂ ਬਣਦੀ ਹੈ, ਤੁਹਾਨੂੰ ਵਧੀਆ ਕੰਟੈਂਟ ਮਿਲੇ, ਤਾਂ ਇਸ ਕਰਕੇ ਕੀ ਹੈ ਮੈਂ ਇਹ ਵੀਡੀਓ ਬਣਾਈ ਹੈ, ਕਿਉਂਕਿ ਕਾਫੀ ਮੇਰੇ ਭੈਣ ਭਰਾ ਜੋ ਕਿਸੇ ਕਾਰਨ ਕਰਕੇ ਕੋਚਿੰਗ ਨਹੀਂ ਲੈ ਸਕਦੇ, ਬਟ ਉਹਨਾਂ ਨੂੰ ਕੁਐਸਚਨ ਜੇਕਰ ਵਧੀਆ ਵਧੀਆ ਮਿਲਣਗੇ ਤਾਂ ਭਲਾ ਹੀ ਹੋਵੇਗਾ। ਦੋਸਤੋ, ਮੈਂ ਤਾਂ ਚਾਹੁੰਦਾ ਕਿ ਸਾਰੇ ਪੰਜਾਬ ਦੇ ਕੈਂਡੀਡੇਟ ਜੋ ਵੀ ਮੇਰੇ ਕੋਲ ਤਿਆਰੀ ਕਰ ਰਹੇ ਹਨ, ਉਹਨਾਂ ਨੂੰ ਗਵਰਨਮੈਂਟ ਜੋਬ ਮਿਲੇ, ਕਿਉਂਕਿ ਪਹਿਲਾਂ ਸਾਡੇ ਪੇਰੈਂਟਸ ਨੇ ਸਾਨੂੰ ਪੜ੍ਹਾਇਆ ਲਿਖਾਇਆ, ਐਡਾ ਵੱਡਾ ਕੀਤਾ, ਤੇ ਹੁਣ ਸਾਡਾ ਕੰਮ ਹੈ ਕਿ ਅਸੀਂ ਪੇਰੈਂਟਸ ਨੂੰ ਖੁਸ਼ੀਆਂ ਦੇਈਏ, ਕਿਉਂਕਿ ਉਹ ਚਾਹੁੰਦੇ ਹਨ ਕਿ ਸਾਡਾ ਬੱਚਾ ਸਰਕਾਰੀ ਕੁਰਸੀ ਤੇ ਬੈਠੇ, ਤੇ ਉਹਨਾਂ ਦਾ ਸੁਪਨਾ ਸਾਕਾਰ ਕਰਨ ਦੇ ਲਈ ਕੀ ਹੈ, ਮੈਂ ਬਹੁਤ ਵਧੀਆ ਕੰਟੈਂਟ ਜਿੱਥੋਂ ਵੀ ਹੋ ਸਕਦਾ ਪ੍ਰੀਵੀਅਸ ਕੁਐਸਚਨ ਤੁਹਾਨੂੰ ਕਰਵਾ ਰਿਹਾ ਹਾਂ, ਬਸ ਤੁਸੀਂ ਕਰਦੇ ਰਹੋ। ਅਤੇ ਦੋਸਤੋ, ਮੈਨੂੰ ਇੰਨਾ ਪਤਾ ਹੈ ਕਿ ਆਹ ਜੋ ਵੀਡੀਓ ਹੈ, ਇੱਥੇ ਕਾਫੀ ਕਮੈਂਟ ਗਲਤ ਵੀ ਕਰਨਗੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਹਿਣਾ ਚਾਹਣਾ ਕਿ ਐਵੇਂ ਦਾ ਟਾਈਮ ਵੇਸਟ ਨਾ ਕਰਿਓ ਕਮੈਂਟ ਗਲਤ ਕਰਨ ਤੇ, ਤੇ ਵੀਡੀਓ ਨੂੰ ਡਿਸਲਾਈਕ ਵੀ ਕਾਫੀ ਜਾਣੇ ਕਰਨਗੇ, ਤਾਂ ਉੱਥੇ ਮੇਰਾ ਦੋਸਤੋ ਦੱਸ ਦਵਾਂ ਕੋਈ ਵੀ ਲਾਸ ਨਹੀਂ ਹੋਵੇਗਾ। ਲਾਸ ਹੋਵੇਗਾ ਤਾਂ ਸਿਰਫ ਉਹਨਾਂ ਦਾ ਜੋ ਕਿ ਨੈਗੇਟਿਵਿਟੀ ਵੱਲ ਜਾਣਗੇ। ਮੈਂ ਹਮੇਸ਼ਾ ਕਹਿੰਦਾ ਆ ਰਿਹਾ ਕਿ ਪੋਜ਼ਿਟਿਵਿਟੀ ਰੱਖੋ ਤਾਂ ਕੀ ਆ, ਆਬਵੀਅਸ ਹੈ ਜੋਬ ਤੁਹਾਡੇ ਕੀ ਆ ਕੋਲ ਆਵੇਗੀ। ਜੇਕਰ ਨੈਗੇਟਿਵਿਟੀ ਰੱਖੋਗੇ ਨਾ ਤੇ ਤੁਸੀਂ ਜੋਬ ਦੇ ਪਿੱਛੇ ਭੱਜੋਗੇ। ਤਾਂ ਬਸ ਇੰਨੀ ਕੁ ਗੱਲ ਕਹਿੰਦਾ ਹੋਇਆ ਦੋਸਤੋ ਮੈਂ ਤੁਹਾਡੇ ਤੋਂ ਵਿਦਾ ਚਾਹਣਾ। ਦੋਸਤੋ, ਤੁਸੀਂ ਚੈਨਲ ਦੇ ਨਾਲ Sekhon smart classes ਦੇ ਨਾਲ ਜਰੂਰ ਜੁੜੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ।